ਕੀ ਦੀਵਾਲੀ ਦੇ ਨਜ਼ਦੀਕ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਨੇ ਜ਼ਿਆਦਾ ਹੋ ਜਾਂਦੀਆਂ ਨੇ 24 ਆਵਰ ਹੈਗੇ ਆ ਤੇ ਬਾਕੀ ਸਟਾਫ ਦੇ ਆ ਰੈਸਟਾਂ ਛੁੱਟੀਆਂ ਵੀ ਕੈਂਸਲ ਕੀਤੀਆਂ ਹੋਈਆਂ ਦੀਵਾਲੀ ਕਰਕੇ ਆ ਜਿਆਦਾ ਤੇ ਅੱਗ ਜਿਹੜੀ ਕਿਹੜੇ-ਕਿਹੜੇ ਕਾਰਨ ਨਾਲ ਦੀਵਾਲੀ ਦੇ ਨਜ਼ਦੀਕ ਲੱਗਦੀ ਹੈ ਕਿਹੜੇ ਕਾਰਨ ਹੁੰਦੇ ਆ ਪਟਾਖਿਆਂ ਨਾਲ ਵੀ ਲੱਗਦੇ ਆ ਆਤਿਜਵਾਜਿਆਂ ਨਾਲ ਵੀ ਲੱਗਦੇ ਆ ਜ਼ਿਆਦਾ ਬਿਜਲੀ ਦੀਆਂ ਲੜੀਆਂ ਲੱਗੀਆਂ ਹੁੰਦੀਆਂ ਤੇ ਸਾਰ-ਸਾਰ ਕੇ ਲੰਗੀਆਂ ਤਾਰਾਂ ਹੁੰਦਾ ਸਾਰ-ਸਾਰ ਜਿਹਾ ਇੱਕ ਤਾਰ ਦੇ ਉੱਤੇ ਆਪਾਂ ਜਿਆਦਾ ਲੋਡ ਪਾ ਦੇ ਉਹ ਬੋ ਲੋਡ ਕਰਕੇ ਵੀ ਸਪਾਰਕਿੰਗ ਹੋ ਜਾਂਦੀ ਆ ਫਾਇਰ ਬ੍ਰਿਗੇਡ ਆਫਿਸ ਆਪਾਂ ਦੀ ਗੱਲ ਕਰ ਲਈਏ ਕੰਟਾ ਘਰ ਵਾਲੇ ਦੀ ਤੇ ਇਹਦੇ ਵਿੱਚ ਗੱਡੀਆਂ ਦੀ ਕਿੰਨੀ ਕੈਪੈਸਿਟੀ ਹੈਗੀ ਇੱਥੇ ਹੈਗੇ 10 12 ਗੱਡੀਆਂ ਹੈਗੀਆਂ ਜਿਹਦੇ ਚ ਵਾਟਰ ਬੋਜ਼ਰ ਕਹਿੰਦੇ ਆਪਾਂ ਜਿਹਦੇ ਚ 12000 ਲੀਟਰ ਪਾਣੀ ਆਉਂਦਾ ਉਹ ਵੀ ਆ ਤੇ 5000 ਵਾਲੀਆਂ ਵੀ ਹੈਗੀਆਂ ਕੰਦਾ ਜਾ ਰਿਆ ਉਹ ਵੀ ਹੈਗੀਆਂ ਕੋਈ ਮੈਸੇਜ ਲੁਧਿਆਣਾ ਵਾਸੀਆਂ ਨੂੰ ਦੇਣਾ ਚਾਹੋਗੇ ਜਿਹੜੇ ਜਿਹੜੇ ਕੋਠੇ ਤੇ ਅੱਜਕੱਲ ਕਈ ਕਈਆਂ ਦਾ ਕੋੜਾ ਕਰਕਟ ਹੁੰਦਾ ਇਕੱਠਾ ਉਨੋਂ ਦਿਵਾਲੀ ਤੋਂ ਪਹਿਲਾਂ ਪਹਿਲਾਂ ਵੇਚ ਦੇਣ ਤੇ ਸਾਫ਼ ਸੁਥਰੇ ਰੱਖਣ ਤਿਹਾਰਾਂ ਦਾ ਜਿਹੜਾ ਸਮਾਂ ਚੱਲ ਰਿਹਾ ਔਰ ਖਾਸ ਕਰਕੇ ਅਗਰ ਦੀਵਾਲੀ ਦੀ ਗੱਲ ਕਰੀਏ ਤਾਂ ਦੀਵਾਲੀ ਨੂੰ ਲੈ ਕੇ ਫਾਇਰ ਵੀ ਗ੍ਰੇਡ ਹਮੇਸ਼ਾ ਅਲਰਟ ਤੇ ਰਹਿੰਦਾ ਹੈ ਕਿਉਂਕਿ ਇਸ ਵਕਤ ਜਿਹੜੇ ਨੇ ਹਾਦਸੇ ਕਈ ਵਾਰ ਦੇਖਣ ਨੂੰ ਮਿਲਦੇ ਨੇ ਅਗਰ ਪਿਛਲੇ ਕਈ ਸਾਲਾਂ ਦੀ ਗੱਲ ਕਰੀਏ ਤਾਂ ਦੀਵਾਲੀ ਜਾਂ ਫਿਰ ਦੀਵਾਲੀ ਦੇ ਅਗਲੇ ਦਿਨ ਜਿਹੜੀ ਹੈ ਕਈ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਉਸ ਨੂੰ ਲੈ ਕੇ ਫਾਇਰ ਬ੍ਰਿਗੇਡ ਲੁਧਿਆਣਾ ਦੀ ਗੱਲ ਕਰੀਏ ਤਾਂ ਹਰ ਜ਼ੋਨ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਤਿਆਰ ਹੈਗੀ ਹੈ ਔਰ ਬੰਦੋਬਸਤ ਇੱਥੇ ਤੁਸੀਂ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਜਿਹੜੀਆਂ ਜਿਹੜੀਆਂ ਗੱਡੀਆਂ ਨੇ ਤਿਆਰ-ਬਰ-ਤਿਆਰ ਖੜੀਆਂ ਨੇ ਔਰ ਆਫੀਸਰਸ ਵੀ ਜਿਹੜੇ ਨੇ ਪੂਰੀ ਤਰ੍ਹਾਂ ਨਾਲ ਆਪਣੀ ਡਿਊਟੀ ਤੇ ਬੈਠੇ ਹੋਏ ਨੇ ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਕਾਲ ਅਲਰਟ ਲਈ ਜਿਹੜਾ ਹੈਗਾ ਹਮੇਸ਼ਾ 24 ਘੰਟੇ ਜਿਹੜਾ ਹੈ ਇੱਥੇ ਫੋਨ ਸੁਣਨ ਲਈ ਆਫੀਸਰ ਬਿਠਾਏ ਹੋਏ ਆਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਤਿਹਾਰਾਂ ਦੇ ਵਿੱਚ ਕੋਈ ਅਨਸੁਖਾਵੀ ਘਟਨਾ ਨਾ ਹੋਵੇ ਉਸ ਦੇ ਬਚਾਅ ਦੇ ਲਈ ਕਈ ਗੱਡੀਆਂ ਜਿਹੜੀਆਂ ਨੇ ਅਲਰਟ ਤੇ ਵੀ ਰੱਖੀਆਂ ਜਾਂਦੀਆਂ ਨੇ ਸਾਡੇ ਨਾਲ ਫਾਇਰ ਬ੍ਰਿਗੇਡ ਆਫੀਸਰ ਮੌਜੂਦ ਹੈ ਇਹਨਾਂ ਨਾਲ ਗੱਲਬਾਤ ਕਰ ਲੈਣੇ ਆਂ ਅਸਰ ਤਿਹਾਰਾਂ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਜਿਹਾ ਹੈ ਨਾ احتیاط ਹੁੰਦਾ ਹੈ ਕਿ ਦੀਵਾਲੀ ਦੇ ਨਜ਼ਦੀਕ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਨੇ ਜ਼ਿਆਦਾ ਹੋ ਜਾਂਦੀਆਂ ਨੇ ਤਾਂ ਕਿਸ ਤਰ੍ਹਾਂ ਦੀ احتیاط ਇਸ ਵਕਤ ਆ ਫਾਇਰ ਬ੍ਰਿਗੇਡ ਰੱਖ ਕੇ ਚੱਲ ਰਹੀ ਹੈ ਅਦਰ ਲਈ ਸਾਡੇ ਲੁਧਿਆਣਾ ਦੇ 6 ਸਟੇਸ਼ਨ ਦਾ ਪੱਕੇ ਹੈਗੇ ਆ ਇੱਕ ਆਰਜ ਦੇ ਤੌਰ ਤੇ ਰਾਹ ਰੋਡ ਤੇ ਵੀ ਐਡ ਕਿ ਬਣਾਇਆ ਹੋਇਆ ਜੀ ਉੱਥੇ ਵੀ ਗੱਡੀ ਖੜਦੀ ਹੈ ਜੇ ਜਿੱਥੇ ਮਤਲਬ ਨੇੜੇ ਸਟੇਸ਼ਨ ਦੇ ਨੇੜੇ ਅੱਗ ਲੱਗਦੇ ਆ ਉਹਦੇ ਗੱਡੀ ਭੇਜ ਦਿੰਦੇ ਅਸੀਂ ਉਹ ਤਾਂ ਵਾਜੇ ਜਿਆਦਾ ਅੱਗੇ ਹੈਗੇ ਫਿਰ ਹੋਰ ਸਟੇਸ਼ਨਾਂ 'ਤੇ ਉਹ ਗੱਡੀਆਂ ਘਟਾ ਕੇ ਅੱਗ ਤੇ ਕਾਬੂ ਕਰ ਲੈਣਗੇ ਬਿਲਕੁਲ ਕਿਉਂਕਿ ਤਿਆਰੀ ਪੂਰੀ ਹੈ ਜਿੱਦਾਂ ਦੱਸਿਆ ਕਿ ਲੁਧਿਆਣਾ ਦੇ ਵਿੱਚ 6 ਸਟੇਸ਼ਨ ਨੇ ਪਰ ਇੱਥੇ ਅਗਰ ਮੈਂ ਗੱਲ ਕਰਾਂ ਸਰ ਤਾਂ ਇਸ ਏਰੀਏ ਦੇ ਲਈ ਪਰਮਾਤਮਾ ਨਾ ਕਰੇ ਕੋਈ ਇਦਾਂ ਦੀ ਅਨਸਖਾਮੀ ਘਟਨਾ ਹੋਵੇ ਤਾਂ ਕਿ ਆਪਾਂ 24/7 ਅਵੇਲੇਬਲ ਹਾਂਜੀ 24 ਆਵਰ ਹੈਗੇ ਆ ਤੇ ਬਾਕੀ ਸਟਾਫ ਦੀਆਂ ਰੈਸਟਾਂ ਛੁੱਟੀਆਂ ਵੀ ਕੈਨਸਲ ਕੀਤੀਆਂ ਹੋਈਆਂ ਦਿਵਾਲੀ ਕਰਕੇ ਤੇ ਦਿਵਾਲੀ ਤੋਂ ਬਾਅਦ ਫਿਰ ਜਦੋਂ ਫਿਰ ਬਾਅਦ ਚ ਖੁੱਲ ਜਾਣਗੇ ਬਾਅਦ ਚ ਦਿਵਾਲੀ ਤੱਕ ਯਾਨੀ ਕਿ ਚਾਹੇ ਕਿਹੜੇ ਕੋਈ ਸਪੈਸ਼ਲ ਸਟਾਫ ਦੀ ਆ ਪੂਰੇ ਸਟਾਫ ਦੀਆਂ ਛੁੱਟੀਆਂ ਜਿਹੜੀਆਂ ਕੈਨਸਲ ਹੈ ਪੂਰੇ ਸਟਾਫ ਦੀ ਪੂਰੇ ਸਟਾਫ ਦੀਆਂ ਹਾਂਜੀ ਹਾਂ ਅੱਛਾ ਇਸ ਵਕਤ ਇਸ ਫਾਇਰ ਬ੍ਰਿਗੇਡ ਆਫਿਸ ਆਪਾਂ ਦੀ ਗੱਲ ਕਰ ਲਈਏ ਘੰਟਾ ਘਰ ਵਾਲੇ ਦੀ ਤੇ ਇਹਦੇ ਵਿੱਚ ਗੱਡੀਆਂ ਦੀ ਕਿੰਨੀ ਕੈਪੈਸਿਟੀ ਹੈਗੀ ਹੈ ਇੱਥੇ ਹੈਗੇ 10-12 ਗੱਡੀਆਂ ਹੈਗੀਆਂ ਦੇਦੇ ਚ ਵਾਟਰ ਬੋਜਰ ਕਹਿੰਦੇ ਆਪਾਂ ਜਿਹਦੇ ਚ 12000 ਲੀਟਰ ਪਾਣੀ ਆਂਦਾ ਉਹ ਵੀ ਆ ਤੇ 5000 ਵਾਲੀਆਂ ਵੀ ਹੈਗੀਆਂ 3000 ਵਾਲੀਆਂ ਵੀ ਹੈਗੀਆਂ ਅੱਛਾ ਤੁਹਾਡੇ ਸਿਰ ਤੇ ਕੋਈ ਜ਼ਿਆਦਾ ਜ਼ਿੰਮੇਵਾਰੀ ਇਸਲੀ ਬੱਜ ਜਾਂਦੀ ਹੈ ਨਾ ਸਰ ਕਿ ਤੁਸੀਂ ਬਾਜ਼ਾਰ ਚ ਬੈਠੇ ਹੋ ਤੰਗ ਗੱਲੀਆਂ ਹੈਗੇ ਐਸ ਕਰਕੇ ਥੋੜਾ ਜਿਹਾ ਹਾਂ ਇਹ ਇਹਦੇ ਲਿਫਟਣ ਲਈ ਕਿਉਂਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਚੋੜਾ ਬਾਜ਼ਾਰ ਦੇ ਨਾਲ ਲੱਗਦੇ ਕਈ ਏਰੀਆ ਇੱਦਾਂ ਦੇ ਨੇ ਬ੍ਰਹਮਪੁਰੀ ਪੁਰਾਣਾ ਬਾਜ਼ਾਰ ਜਿਹੜਾ ਬਹੁਤ ਜ਼ਿਆਦਾ ਕੰਜਸਟਡ ਹੈ ਤੁਹਾਨੂੰ ਉੱਥੇ ਬਹੁਤ ਮਿਹਨਤ ਕਰਨੀ ਪੈਂਦੀ ਹੋएगी ਕੰਨ ਨਹੀਂ ਪੈਂਦਾ ਉੱਧਰ ਪੁਰਾਣੇ ਬਾਜ਼ਾਰ ਦਾ ਹੌਟਲਾਈਨ ਵੀ ਬਿਸੀ ਹੋਈ ਹੈ ਜੀ ਦਰੇਸੀ ਤੋਂ ਸਿੱਧਾ ਜੇ ਸਪਲਾਈ ਬਾਧ ਕਰਕੇ ਉਹ ਹੌਟਲਾਈਨ ਚੱਲੋ ਜਾਂਦੀ ਹੈ ਨੇੜੇ ਪਾਣੀ ਮਿਲ ਜਾਂਦਾ ਸਾਨੂੰ ਤੇ ਛੋਟੀਆਂ ਗੱਡੀਆਂ ਵੀ ਆ ਗਈਆਂ ਸਾਡੇ ਕੋਲ ਅੱਗੇ ਉਹ ਜੇ ਨਿਕਲ ਜਾਂਦੀ ਹੈ ਫਿਰ ਪਿੱਛੇ ਪਾਈਪਲਾਈਨ ਬਚਾਉਣੀ ਪੈਂਦੀ ਆ ਪਾਈਪਲਾਈਨ ਰ ਹੈ ਫਿਰ ਐਸੇ ਉਹ ਗੱਡੀ ਨੂੰ ਪਾਣੀ ਦਿੰਨੇ ਤੇ ਅੱਗੇ ਦੇ ਕੰਮ ਕਰਦੇ ਅੱਛਾ ਬਿਲਕੁਲ ਹੌਟਲਾਈਨ ਦੀ ਤੁਸੀਂ ਗੱਲ ਕੀਤੀ ਹੈ ਕਿਹੜੇ ਕਿਹੜੇ ਬਾਜ਼ਾਰਾਂ 'ਚ ਹੈਗੀ ਹੈ ਹੌਟਲਾਈਨ ਇੱਧਰ ਪੁਰਾਣਾ ਬਾਜ਼ਾਰ ਹਿੰਦੀ ਬਾਜ਼ਾਰ ਬੋਵੇਟ ਗੰਜ ਇੱਧਰ ਗੋਲ ਮੰਡੀ ਵੀ ਆ ਬਾਸ ਮੰਡੀ ਵੀ ਆ ਬਿਲਕੁਲ ਫਿਰ ਤਾਂ ਯਾਨੀ ਕਿ ਪੂਰੀ ਤਰ੍ਹਾਂ ਨਾਲ ਬੰਦੋਬਸਤ ਤਿਆਰ ਹੈ ਲੇਕਿਨ ਬਾਜ਼ਾਰਾਂ ਦੇ ਵਿੱਚ ਜ਼ਿਆਦਾਤਰ ਘਟਨਾਵਾਂ ਹੁੰਦੀਆਂ ਨੇ ਔਰ ਬਹੁਤ ਜਲਦ ਇਸੇ ਕਾਰਨ ਕਾਬੂ ਪਾ ਲਿਆ ਜਾਂਦਾ ਹੈ ਕਿਉਂਕਿ ਉੱਥੇ ਜਿਹੜੀਆਂ ਨੇ ਹੌਟਲਾਈਨਜ਼ ਵਿਛਾਈਆਂ ਹੋਈਆਂ ਨੇ ਅੱਛਾ ਸਰ ਕੋਈ ਮੈਸੇਜ ਲੁਧਿਆਣਾ ਵਾਸੀਆਂ ਨੂੰ ਦੇਣਾ ਚਾਹੋਗੇ ਕਿ ਸੇਫਟੀ ਰੱਖਣ ਇਦਾਂ ਦੀ ਨੌਬਤ ਹੀ ਨਾਵੇ ਕਿ ਅੱਗ ਲੱਗੇ ਸੇਫਟੀ ਦਾ ਪਬਲਿਕ ਤਾਂ ਇਹ ਹੀ ਕਰ ਸਕਦੇ ਜਿਹੜੇ ਕੋਠੇ ਤੇ ਅੱਜ ਕੱਲ੍ਹ ਕਈ ਕਈਆਂ ਦਾ ਕੋੜਾ ਕਰਕਟ ਹੁੰਦਾ ਇਕੱਠਾ ਉਹਨੂੰ ਦਿਵਾਲੇ ਤੋਂ ਪਹਿਲਾਂ ਪਹਿਲਾਂ ਵੇਚ ਦੇਣ ਤੇ ਸਾਫ਼ ਸਪਾਏ ਰੱਖਣ ਤੇ ਆਪਣੇ ਛੱਤ ਤੇ ਬਾਲਟੀਆਂ ਕੱਦੀਆਂ ਭਰ ਕੇ ਰੱਖਣ ਜੇ ਬਾਇਚਾਂਸ ਲੋਡ ਪੈ ਜਾਂਦੀ ਆ ਤੇ ਫਰਾਮੇ ਪਾਣੀ ਮਾਰ ਕੇ ਉਹਨੂੰ ਬੁਝਾ ਸਕੋ ਅੱਛਾ ਥੋੜਾ ਜਿਹਾ ਅਗਰ ਗਾਈਡ ਕਰ ਸਕੋ ਕਿਉਂਕਿ ਤੁਹਾਨੂੰ ਐਕਸਪੀਰੀਅੰਸ ਹੈ ਜਾਦਤਰ ਅੱਗ ਜਿਹੜੀ ਕਿਹੜੇ-ਕਿਹੜੇ ਕਾਰਨਾਂ ਤੇ ਦੀਵਾਲੀ ਦੇ ਨਜ਼ਦੀਕ ਲੱਗਦੀ ਹੈ ਕਿਹੜੇ ਕਾਰਨ ਹੁੰਦੇ ਆ ਦੀਵਾਲੀ ਕਈ ਕਾਰਨ ਹੈਗੇ ਜਿਵੇਂ ਪਟਾਕਿਆਂ ਨਾਲ ਵੀ ਲੱਗਦੇ ਆਤਾਜਵਾਜ਼ੀਆਂ ਨਾਲ ਵੀ ਲੱਗਦੇ ਆ ਜਿਆਦਾ ਬਿਜਲੀ ਦੀਆਂ ਲੜੀਆਂ ਲੱਗੀਆਂ ਹੁੰਦੀਆਂ ਤੇ ਸਾਰ ਸਰਕਟ ਨੰਗੀਆਂ ਤਾਰਾਂ ਹੁੰਦੇ ਆ ਸਾਰ ਸਰਕਟ ਜਾਂ ਇੱਕ ਤਾਰ ਦੇ ਉੱਤੇ ਆਪਾਂ ਜਿਆਦਾ ਲੋਡ ਪਾ ਦੇ ਉਹ ਬੋ ਲੋਡ ਕਰਕੇ 스파ਰਕਿੰਗ ਹੋ ਜਾਂਦੀ ਆ ਇਹ ਇਹਨਾਂ ਤੋਂ ਬਚਾਅ ਸਿਰ ਕਿੱਦਾਂ ਕੀਤਾ ਜਾ ਸਕਦਾ ਜਿੱਦਾਂ ਤੁਸੀਂ ਕਿਹਾ ਕਿ ਕੁਝ ਬਾਲਟੀਆਂ ਸ਼ੁਰੂਆਤ ਦੇ ਵਿੱਚ ਹੀ ਅਗਰ ਅੱਗ ਤੇ ਕਾਬੂ ਪਾਣਾ ਹੋਵੇ ਤਾਂ ਕਿਸ ਤਰ੍ਹਾਂ ਪਾਇਆ ਜਾ ਸਕਦਾ ਤੇ ਬਿਜਲੀ ਦੇ ਅੱਗ ਜੇ ਹੋਏ ਬਿਜਲੀ ਦੇ ਤਾਰਾਂ ਨਾਲ ਲੱਗਦੇ ਆ ਸਭ ਤੋਂ ਪਹਿਲਾਂ ਤਾਂ ਆਪਣਾ ਮੇਨ ਸਵਿਚ ਜਿਹੜਾ ਹੈਗਾ ਉਹ ਆਫ ਕਰ ਲਓ ਤੇ ਉਸ ਤੋਂ ਬਾਅਦ ਪਾਣੀ ਪਾ ਕੇ ਬਿਜਲੀ ਦੇ ਅੱਗ ਤੇ ਆਪਾਂ ਸਿੱਧਾ ਪਾਣੀ ਨਹੀਂ ਪਾ ਸਕਦੇ ਪਹਿਲਾਂ ਮੇਨ ਸਵਿਚ ਬੰਦ ਕਰ ਐਮ ਸੀ ਬੀ ਸਾਰੇ ਥੱਲੇ ਨੂੰ ਸਟੱਕ ਕੇ ਤੇ ਉਸ ਤੋਂ ਬਾਅਦ ਪਾਣੀ ਪੋਣਾ ਬਿਲਕੁਲ ਤੇ ਹਾਰਾਂ ਦਾ ਟਾਈਮ ਹੈ ਕੀ ਇਹ ਵੀ ਹੋਏਗਾ ਕਿ ਥੋੜਾ ਜਿਹਾ ਆਪਾਂ ਸੇਫਟੀ ਦੇ ਨਾਲ ਪਟਾਕਿਆਂ ਨੂੰ ਹਨਾ ਚਲਾਈਏ ਹਾਂਜੀ ਸੇਫਟੀ ਤਾਂ ਹੋਣੀ ਚਾਹੀਦੀ ਹੈ ਜੀ ਬਾਕੀ ਜਿਹੜੇ ਪੇਰੈਂਟਸ ਨੇ ਬੱਚਿਆਂ ਦੇ ਨਾਲ ਖੜੇ ਰਹਿਣ ਉਹ ਵੀ ਧਿਆਨ ਰੱਖਣ ਕਿ ਬੱਚਿਆਂ ਦਾ ਧਿਆਨ ਤਾਂ ਪਟਾਕਿਆਂ ਵੱਲ ਹੁੰਦਾ ਤੇ ਪੇਰੈਂਟ ਇਹ ਧਿਆਨ ਰੱਖਣ ਕਿ ਸਾਡੇ ਆ ਕਿ ਨੇੜੇ ਤੇੜੇ ਆ ਕੋਈ ਚੀਜ਼ ਅੱਗ ਲੱਗਣ ਦੀ ਚੀਜ਼ ਆ ਕਿ ਉਹਦਾ ਧਿਆਨ ਰੱਖਣ ਉਹਦਰਲੇ ਪਾਸੇ ਤਾਂ ਚਿਗਿਆੜੀ ਜੀ ਕੋਈ ਜੇ ਜਾਂਦੀ ਆ ਤਾਂ ਉਹ ਵੀ ਉਹਨਾਂ ਦਾ ਸਾਥ ਦੇਣਾ ਕੋਈ ਧਿਆਨ ਬਿਲਕੁਲ ਧਿਆਨ ਰੱਖਿਆ ਜਾਵੇ ਔਰ ਸਭ ਤੋਂ ਵੱਡੀ ਗੱਲ ਕਿ ਛੱਤਾਂ ਜਿਹੜੀਆਂ ਨੇ ਜਿਹਦਾ ਸਰ ਨੇ ਦੱਸਿਆ ਕਿ ਉਹ ਦੀਵਾਲੀ ਤੋਂ ਪਹਿਲਾਂ ਤੁਸੀਂ ਸਾਫ਼ ਕਰ ਲੋ ਕਿਉਂਕਿ ਜ਼ਿਆਦਾਤਰ ਆਪਾਂ ਸਮਾਨ ਜਿਹੜਾ ਹੈਗਾ ਪਲਾਸਟਿਕ ਦਾ ਲੱਕੜ ਦਾ ਇਦਾਂ ਦਾ ਸਮਾਨ ਅਸੀਂ ਉੱਤੇ ਰੱਖ ਦਿੰਨੇ ਆ ਜੋ ਪਟਾਕਿਆਂ ਦੇ ਨਾਲ ਆਤਿਸ਼ਬਾਜੀ ਨਾਲ ਚੰਗੈਰੀ ਫੜਦੇ ਨੇ ਔਰ ਕਿਤੇ ਨਾ ਕਿਤੇ ਅੱਗ ਦਾ ਕਾਰਨ ਬਣਦੇ ਆ ਦੂਸਰੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈਗੀ ਹੈ ਉਹ ਹੈ ਫਾਇਰ ਬਿਗਰੇਡ ਨੂੰ ਜੋ ਆਉਂਦੀ ਹੈ ਲੜੀਆਂ ਬਿਜਲੀ ਸ਼ਾਰਟ ਸਰਕਟ ਹੋਣ ਕਾਰਨ ਵੀ ਕਿਤੇ ਨਾ ਕਿਤੇ ਜ਼ਿਆਦਾ ਅੱਗ ਲੱਗਦੀ ਹੈ ਇੱਥੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਤਿਆਰ ਬਰ ਤਿਆਰ ਖੜੀਆਂ ਨੇ ਔਰ ਇਨਸਪੈਕਸ਼ਨ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ ਹਰ ਤਰ੍ਹਾਂ ਦੀ ਹਰ ਤਰ੍ਹਾਂ ਦੀ ਜਿਹੜੀ ਹੈ ਅ ਦਿੱਕਤ ਨਾਲ ਹਰ ਤਰ੍ਹਾਂ ਦੀ ਤਿਆਰੀ ਨਾਲ ਨਜਿੱਠਣ ਲਈ ਇੱਥੇ ਤਿਆਰ ਬਰ ਤਿਆਰ ਨੇ ਕੋਈ ਵੀ ਦਿੱਕਤ ਜਿਹੜੀ ਪਰੇਸ਼ਾਨੀ ਇੱਥੇ ਨਾ ਆਵੇ ਡਰਾਈਵਰ ਨੇ 10 ਤੋਂ 12 ਗੱਡੀਆਂ ਜਿਹੜੀਆਂ ਨੇ ਇੱਥੇ ਲਗਾਈਆਂ ਗਈਆਂ ਨੇ ਛੋਟੀਆਂ ਗੱਡੀਆਂ ਵੀ ਨੇ ਵੱਡੀਆਂ ਗੱਡੀਆਂ ਵੀ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਸ਼ਹਿਰ ਦੇ ਵਿੱਚ ਹੌਟਲਾਈਨ ਵੀ ਵਿਛਾਈ ਗਈ ਹੈਗੀ ਹੈ ਤਾਂ ਜੋ ਪਾਣੀ ਦੀ ਜਿਹੜੀ ਆ ਦਿੱਕਤ ਨਾ ਆਵੇ ਔਰ ਸਭ ਤੋਂ ਵੱਡੀ ਚੀਜ਼ ਇੱਧਰ ਤੁਸੀਂ ਦੇਖ ਸਕਦੇ ਹੋ ਕਿ 24 ਆਰ ਜਿਹੜੀ ਹੈ ਫੋਨ ਫੈਸਿਲਿਟੀ ਅਵੇਲੇਬਲ ਹੈ ਕੋਈ ਵੀ ਅਮਰਜੈਂਸੀ ਆਉਂਦੀ ਹੈ ਤਾਂ ਹਰ ਵਕਤ ਇੱਥੇ ਫੋਨ ਅਟੈਂਡ ਕਰਨ ਲਈ ਕਰਮਚਾਰੀ ਬੈਠੇ ਨੇ ਜੋ 24 ਘੰਟੇ ਕਾਲ ਅਟੈਂਡ ਕਰਦੇ ਨੇ ਸਰ ਇੱਕ ਵਾਰ ਨੰਬਰ ਫਾਇਰ ਬ੍ਰਿਗੇਡ ਦਾ ਅਗਰ ਤੁਸੀਂ ਫਾਇਰ ਬ੍ਰਿਗੇਡ ਦਾ 101 ਨੰਬਰ ਹੈਗਾ ਜੀ ਵੈਸੇ ਇੱਕ ਜਿਹੜਾ ਲੈਂਡਲਾਈਨ ਨੰਬਰ ਦੂਜਾ ਵੀ ਹੈ 2743111 ਬਾਕੀ ਛੇ ਸਟੇਸ਼ਨਾਂ ਦੇ ਅਲੱਗ-ਅਲੱਗ ਨੰਬਰ ਹੈਗੇ ਆ ਸ਼ਾਇਦ ਉਹਦੇ ਜੇ ਮਿਲ ਵੀ ਜਾਣਗੇ ਪਰ ਜ਼ਿਆਦਾਤਰ ਅਗਰ ਆਪਾਂ ਕਿਸੇ ਵੀ ਅਮਰਜੈਂਸੀਸ ਪਾਸ ਜਾਈਏ ਤਾਂ ਸਭ ਤੋਂ ਪਹਿਲਾਂ ਕਿਹੜਾ ਨੰਬਰ 101 ਹੀ ਹੈ ਜੀ 101 ਦਾ 101 ਨੰਬਰ ਤੇ ਤੁਸੀਂ ਕਾਲ ਕਰੋਗੇ ਤਾਂ ਤੁਹਾਡੇ ਸਬੰਧਤ ਏਰੀਆ ਨੂੰ ਜਿਹੜਾ ਹੈ ਇਮੀਡੀਏਟਲੀ ਮਦਦ ਪਹੁੰਚਾਈ ਜਾਏਗੀ ਲੁਧਿਆਣਾ ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ ਲੁਧਿਆਣਾ